ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MK ਕਹਾਣੀਆਂ ਵਿੱਚ। ਮੰਮੀ ਜੀ, ਅੱਜ ਤੁਸੀਂ ਫਿਰ ਕਿਤੇ ਜਾ ਰਹੇ ਹੋ? ਸਿੰਮੀ ਨੇ ਬੜੇ ਹੀ ਪਿਆਰ ਨਾਲ ਆਪਣੀ ਸੱਸ ਨੂੰ ਪੁੱਛਿਆ, ਜੋ ਕਿ ਕਿਤੇ ਜਾਣ ਦੇ ਲਈ ਤਿਆਰ ਖੜੀ ਸੀ। ਹਾਂ ਸਿੰਮੀ ਪੁੱਤ, ਮੈਨੂੰ ਇੱਕ ਜ਼ਰੂਰੀ ਕੰਮ ਆ, ਉਹਦੇ ਲਈ ਮੈਂ ਆਪਣੀ ਸਹੇਲੀ ਦੇ ਘਰ ਜਾ ਰਹੀ ਹਾਂ। ਉਹਦੇ ਬੇਟੇ ਦਾ ਵਿਆਹ ਆ, ਤਾਂ ਮੈਨੂੰ ਸ਼ਾਪਿੰਗ ਕਰਨ ਦੇ ਲਈ ਬੁਲਾਇਆ ਆ, ਇਸੇ ਲਈ ਜਾ ਰਹੀ ਹਾਂ। ਹੋ ਸਕਦਾ ਆ ਕਿ ਵਾਪਸ ਮੁੜਨ ਵਿੱਚ ਦੇਰ ਵੀ ਹੋ ਜਾਵੇ। ਤੂੰ ਤੇ ਰੂਹੀ ਦੋਵੇਂ ਖਾਣਾ ਖਾ ਲਿਓ। ਸੱਸ ਨੇ ਅਜੇ ਕੁਝ ਹੀ ਦਿਨ ਪਹਿਲਾਂ ਵਿਆਹ ਕੇ ਆਈ ਆਪਣੀ ਨਵੀਂ ਨਵੇਲੀ ਨੂੰਹ ਸਿੰਮੀ ਨੂੰ ਕਿਹਾ, ਜੋ ਕਿ ਰਸੋਈ ਵਿੱਚ ਆਪਣਾ ਕੋਈ ਕੰਮ ਕਰ ਰਹੀ ਸੀ। ਠੀਕ ਆ ਮੰਮੀ ਜੀ, ਪਰ ਜਦੋਂ ਤੁਸੀਂ ਆ ਜਾਓਗੇ ਤਾਂ ਇਕੱਠੇ ਹੀ ਖਾਣਾ ਖਾ ਲਵਾਂਗੇ, ਇੰਨੀ ਕਾਹਲੀ ਕਿਸ ਗੱਲ ਦੀ? ਸਿੰਮੀ ਨੇ ਆਪਣੀ ਸੱਸ ਨੂੰ ਕਿਹਾ। ਨਹੀਂ ਸਿੰਮੀ ਪੁੱਤ, ਹੋ ਸਕਦਾ ਆ ਕਿ ਮੈਂ ਬਾਜ਼ਾਰ ਤੋਂ ਵਾਪਸ ਆਉਂਦੇ ਵਕਤ ਫਿਰ ਤੋਂ ਉਹਦੇ ਹੀ ਘਰੇ ਚਲੀ ਜਾਵਾਂ, ਕਿਉਂਕਿ ਤੇਰੇ ਵਿਆਹ ਤੇ ਉਹਨੇ ਮੇਰੀ ਬਹੁਤ ਮਦਦ ਕੀਤੀ ਸੀ। ਤੇ ਹਾਂ, ਅੱਜ ਕੱਲ੍ਹ ਹੋਲੀਆਂ ਦੀ ਵਜ੍ਹਾ ਨਾਲ ਬਾਜ਼ਾਰਾਂ ਵਿੱਚ ਭੀੜ ਵੀ ਬਹੁਤ ਜ਼ਿਆਦਾ ਹੋ ਗਈ ਆ, ਇਸੇ ਲਈ ਮੇਰਾ ਇੰਤਜ਼ਾਰ ਨਾ ਕਰਨਾ, ਤੁਸੀਂ ਦੋਵੇਂ ਖਾਣਾ ਖਾ ਲਿਓ, ਮੈਂ ਉੱਥੋਂ ਹੀ ਕੁਝ ਖਾ ਲਵਾਂਗੀ। ਸਿੰਮੀ ਦੀ ਸੱਸ ਨੇ ਫਿਰ ਤੋਂ ਸਿੰਮੀ ਨੂੰ ਸਮਝਾਉਂਦੇ ਹੋਏ ਕਿਹਾ। ਠੀਕ ਹੈ ਮੰਮੀ ਜੀ, ਜਿਵੇਂ ਤੁਹਾਨੂੰ ਠੀਕ ਲੱਗੇ, ਸਿੰਮੀ ਨੇ ਬੜੀ ਹੀ ਨਿਮਰਤਾ ਨਾਲ ਕਿਹਾ। ਰੂਹੀ, ਰੂਹੀ, ਇਹ ਕੁੜੀ ਛੇਤੀ ਸੁਣਦੀ ਵੀ ਨਹੀਂ ਆ, ਕਿੱਥੇ ਆ ਤੂੰ? ਛੇਤੀ ਆ ਜਾ, ਮੈਨੂੰ ਪਹਿਲਾਂ ਹੀ ਬਹੁਤ ਦੇਰ ਹੋ ਗਈ ਆ, ਉਹ ਮੇਰਾ ਇੰਤਜ਼ਾਰ ਕਰ ਰਹੀ ਹੋਵੇਗੀ। ਉਦੋਂ ਹੀ ਸਿੰਮੀ ਦੀ ਸੱਸ ਨੇ ਆਪਣੀ ਬੇਟੀ ਰੂਹੀ ਨੂੰ ਆਵਾਜ਼ ਦਿੰਦੇ ਹੋਏ ਕਿਹਾ। ਮੰਮੀ ਜੀ, ਤੁਸੀਂ ਮੈਨੂੰ ਹੀ ਦੱਸ ਦਿਓ ਕੀ ਕੰਮ ਆ, ਰੂਹੀ ਦੀਦੀ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਸਿੰਮੀ ਨੇ ਕੁਝ ਸੋਚ ਕੇ ਆਪਣੀ ਸੱਸ ਦਾ ਮੂੰਹ ਵੇਖਦੇ ਹੋਏ ਕਿਹਾ। ਪੁੱਤ, ਮੈਨੂੰ ਰੂਹੀ ਨਾਲ ਹੀ ਕੰਮ ਆ, ਰੂਹੀ ਜਲਦੀ ਆ ਜਾ, ਮੈਂ ਬਹੁਤ ਲੇਟ ਹੋ ਰਹੀ ਹਾਂ। ਸਿੰਮੀ ਦੀ ਸੱਸ ਨੇ ਫਿਰ ਤੋਂ ਰੂਹੀ ਨੂੰ ਬੜੀ ਜ਼ੋਰ ਨਾਲ ਆਵਾਜ਼ ਲਗਾਉਂਦੇ ਹੋਏ ਕਿਹਾ। ਆਈ ਮੰਮੀ, ਕੀ ਕਹਿ ਰਹੇ ਹੋ ਤੁਸੀਂ? ਉਦੋਂ ਹੀ ਰੂਹੀ ਦੌੜਦੀ ਹੋਈ ਆ ਗਈ। ਰੂਹੀ, ਇਹ ਲੋਕਰ ਦੀ ਚਾਬੀ ਆ ਤੇ ਇਹਨੂੰ ਬਹੁਤ ਹੀ ਸੰਭਾਲ ਕੇ ਰੱਖਣਾ। ਦੁਕਾਨ ਤੋਂ ਕੋਈ ਗਿਰਵੀ ਰੱਖਿਆ ਹੋਇਆ ਗਹਿਣਾ ਲੈਣ ਆਵੇ ਤਾਂ ਉਹਨੂੰ ਬੜੇ ਹੀ ਧਿਆਨ ਨਾਲ ਕੱਢ ਕੇ ਦੇਣਾ, ਐਵੇਂ ਕਿਤੇ ਇੱਧਰ ਉੱਧਰ ਨਾ ਕਰ ਦੇਵੀਂ। ਸਿੰਮੀ ਦੀ ਸੱਸ ਨੇ ਆਪਣੀ ਬੇਟੀ ਦੇ ਹੱਥ ਤੇ ਚਾਬੀ ਰੱਖਦੇ ਹੋਏ ਉਸ ਨੂੰ ਸਾਵਧਾਨੀ ਵਰਤਣ ਲਈ ਕਿਹਾ। ਪਰ ਮੰਮੀ, ਇਹ ਚਾਬੀ ਤਾਂ ਹੁਣ ਤੁਸੀਂ ਭਾਬੀ ਨੂੰ ਹੀ ਦੇ ਦੇਵੋ, ਹੁਣ ਤਾਂ ਉਹ ਵੀ ਘਰ ਹੀ ਰਹਿੰਦੀ ਆ, ਮੈਨੂੰ ਕਿਉਂ ਬੇਮਤਲਬ ਪਰੇਸ਼ਾਨ ਕਰ ਰਹੇ ਹੋ ਤੁਸੀਂ ਵੀ ਨਾ ਬਸ, ਰੂਹੀ ਨੇ ਸਿੰਮੀ ਵੱਲ ਵੇਖਦੇ ਹੋਏ ਕਿਹਾ, ਕਿਉਂਕਿ ਉਹ ਆਪਣੀ ਭਾਬੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਚੁੱਪ ਰਹਿ, ਬੜੀ ਬੇਵਕੂਫ ਆ ਤੂੰ, ਕੋਈ ਅਕਲ ਉਕਲ ਹੈ ਜਾਂ ਨਹੀਂ? ਹਜੇ ਉਸ ਨੂੰ ਬੇਗਾਨੇ ਘਰ ਤੋਂ ਆਏ ਦਿਨ ਹੀ ਕਿੰਨੇ ਹੋਏ ਆ, ਹਜੇ ਤਾਂ ਅਸੀਂ ਉਹਨੂੰ ਚੰਗੀ ਤਰ੍ਹਾਂ ਜਾਣਿਆ ਪਰਖਿਆ ਵੀ ਨਹੀਂ ਆ, ਇਵੇਂ ਕਿਵੇਂ ਉਹਨੂੰ ਚਾਬੀ ਦੇ ਦੇਵਾਂ? ਸਿੰਮੀ ਦੀ ਸੱਸ ਨੇ ਝੱਟ ਹੀ ਆਪਣੀ ਉਂਗਲ ਮੂੰਹ ਤੇ ਰੱਖ ਕੇ ਇਹ ਗੱਲ ਨਾ ਕਹਿਣ ਦਾ ਇਸ਼ਾਰਾ ਕਰਦੇ ਹੋਏ ਕਿਹਾ।
ਉਹ ਨਹੀਂ ਚਾਹੁੰਦੀ ਸੀ ਕਿ ਸਿੰਮੀ ਉਹਨਾਂ ਨੂੰ ਵੇਖ ਸੁਣ ਸਕੇ, ਪਰ ਫਿਰ ਵੀ ਸਿੰਮੀ ਨੇ ਤਾਂ ਸਭ ਕੁਝ ਵੇਖ ਸੁਣ ਹੀ ਲਿਆ ਸੀ। ਰੂਹੀ, ਅਜੇ ਸਿੰਮੀ ਨੂੰ ਕਿੱਥੇ ਕੁਝ ਪਤਾ ਹੋਵੇਗਾ ਕਿ ਕਿਵੇਂ ਕੀ ਕਰਨਾ ਆ। ਤੂੰ ਹੀ ਚਾਬੀ ਰੱਖ ਆਪਣੇ ਕੋਲ, ਨਹੀਂ ਤਾਂ ਕੋਈ ਗੜਬੜ ਹੋ ਗਈ ਤਾਂ ਤੇਰੇ ਪਾਪਾ ਕੋਲੋਂ ਸਾਡੀ ਆਫਤ ਆ ਜਾਵੇਗੀ। ਠੀਕ ਆ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗੇ। ਤੇ ਰੂਹੀ ਨੇ ਝੱਟ ਉਹ ਚਾਬੀ ਆਪਣੀ ਮਾਂ ਕੋਲੋਂ ਲੈ ਕੇ ਆਪਣੀ ਜੈਕਟ ਦੀ ਜੇਬ ਵਿੱਚ ਰੱਖ ਲਈ, ਕਿਉਂਕਿ ਸ਼ਾਇਦ ਉਹ ਵੀ ਆਪਣੀ ਮਾਂ ਦੇ ਇਸ਼ਾਰੇ ਨੂੰ ਸਮਝ ਗਈ ਸੀ ਕਿ ਮੰਮੀ ਭਾਬੀ ਨੂੰ ਇਹ ਜ਼ਿੰਮੇਵਾਰੀ ਬਿਲਕੁਲ ਵੀ ਨਹੀਂ ਸੌਂਪਣਾ ਚਾਹੁੰਦੀ। ਤੇ ਸਿੰਮੀ ਇੱਕ ਵਾਰ ਫਿਰ ਤੋਂ ਆਪਣੀ ਸੱਸ ਦਾ ਮੂੰਹ ਵੇਖਦੇ ਰਹਿ ਗਈ। ਉਸ ਦੇ ਵਿਆਹ ਨੂੰ ਲਗਭਗ 2 ਮਹੀਨੇ ਤਾਂ ਹੋ ਹੀ ਗਏ ਸੀ, ਪਰ ਜਿੰਨੀ ਵਾਰ ਉਹਦੀ ਸੱਸ ਘਰ ਤੋਂ ਬਾਹਰ ਕਿਸੇ ਕੰਮ ਲਈ ਜਾਂਦੀ ਤਾਂ ਹਰ ਵਾਰ ਉਹ ਚਾਬੀ ਰੂਹੀ ਦੇ ਹੱਥ ਤੇ ਹੀ ਸੌਂਪ ਕੇ ਜਾਂਦੀ। ਸਿੰਮੀ ਮਨ ਹੀ ਮਨ ਸੋਚਦੀ ਕਿ ਕਾਸ਼ ਸੱਸ ਮਾਂ ਮੈਨੂੰ ਵੀ ਇਹ ਜ਼ਿੰਮੇਵਾਰੀ ਦਵੇ, ਆਖਿਰ ਇਹ ਘਰ ਉਹਦਾ ਵੀ ਤਾਂ ਹੈ, ਤਾਂ ਫਿਰ ਕਿਸ ਗੱਲ ਦੀ ਦਿੱਕਤ। ਪਰ ਹਰ ਵਾਰ ਉਸ ਦੇ ਹੱਥ ਮਾਯੂਸੀ ਹੀ ਲੱਗਦੀ। ਦਰਅਸਲ ਸਿੰਮੀ ਦੇ ਸਹੁਰੇ ਦਾ ਜਵੈਲਰੀ ਦਾ ਵਪਾਰ ਸੀ ਤੇ ਸਿੰਮੀ ਦਾ ਪਤੀ ਰੋਹਨ ਵੀ ਆਪਣੇ ਬਾਪ ਦੇ ਨਾਲ ਉਸੇ ਹੀ ਦੁਕਾਨ ਤੇ ਬੈਠਦਾ ਸੀ। ਹੁਣ ਜਦੋਂ ਗਹਿਣੇ ਦੀ ਦੁਕਾਨ ਸੀ ਤਾਂ ਉਸ ਦੀ ਦੁਕਾਨ ਤੇ ਗਿਰਵੀ ਗਹਿਣਾ ਰੱਖਣ ਦਾ ਵੀ ਕੰਮ ਹੁੰਦਾ ਸੀ। ਗਿਰਵੀ ਦਾ ਸਾਰਾ ਸਮਾਨ ਘਰ ਦੇ ਲੋਕਰ ਵਿੱਚ ਹੀ ਰੱਖਿਆ ਜਾਂਦਾ ਸੀ। ਇਸੇ ਲਈ ਅਕਸਰ ਦੁਕਾਨ ਤੇ ਜਦੋਂ ਕੋਈ ਆਪਣਾ ਗਿਰਵੀ ਦਾ ਸਮਾਨ ਲੈਣ ਆਉਂਦਾ ਤਾਂ ਘਰੋਂ ਹੀ ਗਿਰਵੀ ਰੱਖਿਆ ਹੋਇਆ ਸਮਾਨ ਮੰਗਵਾਇਆ ਜਾਂਦਾ। ਉਦੋਂ ਜਾਂ ਤਾਂ ਉਹ ਗਿਰਵੀ ਦਾ ਸਮਾਨ ਸਿੰਮੀ ਦੀ ਸੱਸ ਕੱਢ ਕੇ ਦਿੰਦੀ ਜਾਂ ਫਿਰ ਉਹਦੀ ਬੇਟੀ ਰੂਹੀ। ਇੱਕ ਦਿਨ ਸਿੰਮੀ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਲੋਕਰ ਦੀ ਚਾਬੀ ਮੈਨੂੰ ਦੇ ਦੇਵੋ, ਮੈਂ ਸਮਾਨ ਕੱਢ ਦਿੰਦੀ ਹਾਂ, ਕਿਉਂਕਿ ਉਸਦੇ ਪੇਕਿਆਂ ਦਾ ਵੀ ਇਹੋ ਹੀ ਕਾਰੋਬਾਰ ਸੀ ਤੇ ਉਹ ਉੱਥੇ ਵੀ ਗਿਰਵੀ ਦਾ ਕੰਮ ਕਰਦੇ ਸੀ, ਤਾਂ ਅਕਸਰ ਉਸ ਦੀ ਭਾਬੀ ਹੀ ਉਹ ਸਮਾਨ ਕੱਢ ਕੇ ਦਿੰਦੀ ਸੀ। ਬਸ ਇਸੇ ਲਈ ਉਸਨੇ ਆਪਣੀ ਸੱਸ ਨੂੰ ਕਿਹਾ ਸੀ। ਪਰ ਸਿੰਮੀ ਦੀ ਸੱਸ ਇਹ ਕਹਿ ਕੇ ਸਾਫ਼ ਮਨਾ ਕਰ ਦਿੰਦੀ ਕਿ ਤੂੰ ਇਹ ਸਮਾਨ ਨਹੀਂ ਸੰਭਾਲ ਪਾਏਂਗੀ ਬਹੂ, ਕਿਉਂਕਿ ਲੋਕਰ ਵਿੱਚ ਹੋਰ ਵੀ ਕੀਮਤੀ ਸਮਾਨ ਰੱਖਿਆ ਆ, ਕਿਤੇ ਕੁਝ ਇੱਧਰ ਉੱਧਰ ਹੋ ਗਿਆ ਤਾਂ ਆਫਤ ਤਾਂ ਮੇਰੀ ਹੀ ਆਉਣੀ ਆ। ਸ਼ਾਇਦ ਉਹ ਸਿੰਮੀ ਨੂੰ ਇਹ ਸਭ ਦਿਖਾਉਣਾ ਹੀ ਨਹੀਂ ਚਾਹੁੰਦੀ ਸੀ। ਤੇ ਅੱਜ ਫਿਰ ਸਿੰਮੀ ਮਨ ਹੀ ਮਨ ਉਦਾਸ ਹੋ ਕੇ ਰਹਿ ਗਈ ਤੇ ਰੂਹੀ ਚਾਬੀ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਇਸੇ ਤਰ੍ਹਾਂ ਦਿਨ ਬੀਤਦੇ ਗਏ, ਪਰ ਸਿੰਮੀ ਦੀ ਸੱਸ ਨੇ ਹਜੇ ਤੱਕ ਸਿੰਮੀ ਦੇ ਹੱਥ ਵਿੱਚ ਭੁੱਲ ਕੇ ਵੀ ਲੋਕਰ ਦੀ ਚਾਬੀ ਨਹੀਂ ਸੌਂਪੀ ਸੀ। ਇੱਕ ਦੋ ਵਾਰ ਸਿੰਮੀ ਨੇ ਆਪਣੇ ਪਤੀ ਰੋਹਨ ਨਾਲ ਵੀ ਇਸ ਬਾਰੇ ਗੱਲ ਕੀਤੀ ਤਾਂ ਉਸਨੇ ਵੀ ਇਹ ਕਹਿ ਕੇ ਬਿਲਕੁਲ ਹੀ ਪੱਲਾ ਝਾੜ ਲਿਆ ਕਿ ਕਿਉਂ ਬੇਕਾਰ ਵਿੱਚ ਹੀ ਤੂੰ ਇਸ ਝੰਜਟ ਵਿੱਚ ਪੈਣਾ ਚਾਹੁੰਦੀ ਆਂ, ਜਿਵੇਂ ਚੱਲਦਾ ਆ ਉਵੇਂ ਚੱਲਣ ਦੇ।
ਜਦੋਂ ਮਾਂ ਆਪਣੀ ਮਰਜ਼ੀ ਨਾਲ ਤੈਨੂੰ ਚਾਬੀ ਦਵੇ ਤਾਂ ਲੈ ਲਵੀਂ, ਨਹੀਂ ਤਾਂ ਖੁਸ਼ ਰਹਿ। ਤੇ ਨਾਲੇ ਚੰਗਾ ਹੀ ਆ, ਕਿਤੇ ਕੁਝ ਗੜਬੜ ਹੋ ਗਈ ਤਾਂ ਮੰਮੀ ਤੈਨੂੰ ਸੁਣਾਉਣ ਤੋਂ ਬਾਜ ਵੀ ਨਹੀਂ ਆਵੇਗੀ। ਤੇ ਇਸ ਗੱਲ ਨੂੰ ਲੈ ਕੇ ਅਗਰ ਤੂੰ ਉਦਾਸ ਰਹਿੰਦੀ ਆ ਤਾਂ ਮੈਂ ਵੀ ਖੁਸ਼ ਨਹੀਂ ਰਹਿ ਪਾਊਂਗਾ। ਤੇ ਫਿਰ ਤੈਨੂੰ ਤਾਂ ਸਾਰੇ ਸੁੱਖ ਇਸ ਘਰ ਵਿੱਚ ਮਿਲ ਹੀ ਰਹੇ ਆ, ਤਾਂ ਚਿੰਤਾ ਕਿਸ ਗੱਲ ਦੀ? ਸਿੰਮੀ ਨੇ ਵੀ ਰੋਹਨ ਦੀਆਂ ਗੱਲਾਂ ਤੋਂ ਸੰਤੁਸ਼ਟ ਹੋ ਕੇ ਆਪਣਾ ਧਿਆਨ ਉਧਰੋਂ ਹਟਾ ਹੀ ਲਿਆ। ਇੱਕ ਦਿਨ ਫਿਰ ਤੋਂ ਸਿੰਮੀ ਦੀ ਸੱਸ ਕਿਸੇ ਜ਼ਰੂਰੀ ਕੰਮ ਲਈ ਬਾਜ਼ਾਰ ਗਈ ਤਾਂ ਚਾਬੀ ਰੂਹੀ ਨੂੰ ਹੀ ਦੇ ਕੇ ਗਈ। ਸਿੰਮੀ ਉਸ ਵਕਤ ਰਸੋਈ ਵਿੱਚ ਕੰਮ ਕਰ ਰਹੀ ਸੀ। ਉਹਨੂੰ ਹੁਣ ਇਸ ਗੱਲ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਜਦੋਂ ਸਿੰਮੀ ਦੀ ਸੱਸ ਚਲੀ ਗਈ ਤਾਂ ਉਸ ਦੇ ਥੋੜੀ ਹੀ ਦੇਰ ਬਾਅਦ ਰੂਹੀ ਦੀ ਸਹੇਲੀ ਦਾ ਫੋਨ ਆ ਗਿਆ ਤੇ ਉਸ ਨੇ ਰੂਹੀ ਨੂੰ ਕਿਸੇ ਕੰਮ ਲਈ ਆਪਣੇ ਕੋਲ ਬੁਲਾ ਲਿਆ। ਹੁਣ ਰੂਹੀ ਦੀ ਉਮਰ ਹੀ ਕਿੰਨੀ ਸੀ ਜੋ ਉਹ ਇਸ ਗੱਲ ਦਾ ਧਿਆਨ ਰੱਖਦੀ ਕਿ ਘਰੇ ਕੋਈ ਦੁਕਾਨ ਤੋਂ ਆਪਣਾ ਗਿਰਵੀ ਰੱਖਿਆ ਸਮਾਨ ਲੈਣ ਆ ਸਕਦਾ ਆ, ਤੇ ਇਹ ਗੱਲ ਸਿੰਮੀ ਦੇ ਵੀ ਦਿਮਾਗ ਚੋਂ ਬਿਲਕੁਲ ਹੀ ਨਿਕਲ ਗਈ। ਖੈਰ, ਰੂਹੀ ਉੱਥੋਂ ਹੋ ਕੇ ਜਲਦੀ ਹੀ ਵਾਪਸ ਆ ਗਈ ਤੇ ਉਦੋਂ ਤੱਕ ਦੁਕਾਨ ਤੋਂ ਨੌਕਰ ਗਿਰਵੀ ਰੱਖਿਆ ਸਮਾਨ ਲੈਣ ਲਈ ਵੀ ਆ ਗਿਆ। ਹੁਣ ਜਦੋਂ ਰੂਹੀ ਨੇ ਸਮਾਨ ਕੱਢਣ ਲਈ ਲੋਕਰ ਦੀ ਚਾਬੀ ਵੇਖੀ ਤਾਂ ਚਾਬੀ ਗਾਇਬ ਸੀ। ਹੁਣ ਤਾਂ ਰੂਹੀ ਘਬਰਾ ਗਈ। ਉਹ ਘਬਰਾ ਕੇ ਹਰ ਜਗ੍ਹਾ ਚਾਬੀ ਲੱਭਣ ਲੱਗੀ, ਪਰ ਸ਼ਾਇਦ ਹੜਬੜੀ ਵਿੱਚ ਚਾਬੀ ਉਹਦੇ ਕੋਲੋਂ ਕਿਤੇ ਡਿੱਗ ਗਈ ਸੀ। ਰੂਹੀ ਸਿੰਮੀ ਨੂੰ ਦੱਸ ਕੇ ਸਕੂਟੀ ਸਟਾਰਟ ਕਰਕੇ ਫਟਾਫਟ ਆਪਣੀ ਉਸ ਸਹੇਲੀ ਦੇ ਘਰ ਭੱਜ ਗਈ ਜਿਹਦੇ ਕੋਲ ਉਹ ਗਈ ਸੀ, ਪਰ ਚਾਬੀ ਉੱਥੇ ਵੀ ਨਹੀਂ ਮਿਲੀ ਤੇ ਇੱਧਰ ਦੁਕਾਨ ਤੋਂ ਫੋਨ ਆ ਰਿਹਾ ਸੀ ਕਿਉਂਕਿ ਗਾਹਕ ਸਾਹਮਣੇ ਬੈਠਾ ਸੀ। ਰੂਹੀ ਰੋਂਦੇ ਹੋਏ ਘਬਰਾਈ ਘਰ ਆਈ। ਅੱਜ ਤਾਂ ਪੱਕਾ ਉਸ ਨੂੰ ਬਹੁਤ ਹੀ ਜ਼ਿਆਦਾ ਡਾਂਟ ਪੈਣ ਵਾਲੀ ਸੀ। ਹਜੇ ਇਹ ਸਾਰਾ ਕੁਝ ਚੱਲ ਹੀ ਰਿਹਾ ਸੀ ਕਿ ਉਦੋਂ ਹੀ ਸਿੰਮੀ ਦੀ ਸੱਸ ਵੀ ਬਾਜ਼ਾਰ ਤੋਂ ਵਾਪਸ ਆ ਗਈ। ਰੂਹੀ ਨੂੰ ਇੰਨਾ ਘਬਰਾਇਆ ਹੋਇਆ ਵੇਖ ਕੇ ਉਹ ਪੁੱਛਣ ਲੱਗੀ, ਕੀ ਹੋਇਆ ਰੂਹੀ? ਰੂਹੀ ਨੇ ਸਾਰੀ ਗੱਲ ਉਸ ਨੂੰ ਸਾਫ਼-ਸਾਫ਼ ਦੱਸ ਦਿੱਤੀ। ਹੁਣ ਤਾਂ ਸਿੰਮੀ ਦੀ ਸੱਸ ਦੇ ਵੀ ਹੱਥ ਪੈਰ ਫੁੱਲਣ ਲੱਗੇ। ਹਾਏ ਪਰਮਾਤਮਾ, ਹੁਣ ਕੀ ਹੋਵੇਗਾ? ਲੋਕਰ ਦੀ ਦੂਸਰੀ ਚਾਬੀ ਵੀ ਤਾਂ ਉਹ ਸੰਭਾਲ ਕੇ ਲੋਕਰ ਵਿੱਚ ਹੀ ਰੱਖ ਦਿੰਦੀ ਸੀ। ਹੁਣ ਉਹ ਆਪਣੇ ਪਤੀ ਨੂੰ ਕੀ ਕਹੇਗੀ? ਦੁਕਾਨ ਤੋਂ ਜਦੋਂ ਫਿਰ ਫੋਨ ਆਇਆ ਤਾਂ ਸਿੰਮੀ ਦੀ ਸੱਸ ਨੇ ਸਾਰੀ ਗੱਲ ਆਪਣੇ ਪਤੀ ਨੂੰ ਸਾਫ਼-ਸਾਫ਼ ਦੱਸ ਦਿੱਤੀ ਕਿ ਇਸ ਵਕਤ ਚਾਬੀ ਨਹੀਂ ਮਿਲ ਰਹੀ ਆ, ਪਤਾ ਨਹੀਂ ਮੈਂ ਕਿੱਥੇ ਰੱਖ ਦਿੱਤੀ। ਖੈਰ, ਸਿੰਮੀ ਦੇ ਸਹੁਰੇ ਨੇ ਇਸ ਵਕਤ ਤਾਂ ਗਾਹਕ ਨੂੰ ਸਮਝਾ ਬੁਝਾ ਕੇ ਵਾਪਸ ਭੇਜ ਦਿੱਤਾ, ਪਰ ਜਦੋਂ ਘਰ ਆਉਣ ਤੇ ਸਿੰਮੀ ਦੇ ਸਹੁਰੇ ਨੂੰ ਪਤਾ ਚੱਲਿਆ ਕਿ ਚਾਬੀ ਤਾਂ ਕਿਤੇ ਗੁੰਮ ਹੋ ਗਈ ਆ, ਤਾਂ ਉਹ ਵੀ ਸਿੰਮੀ ਦੀ ਸੱਸ ਦੀਆਂ ਗੈਰ ਜ਼ਿੰਮੇਦਾਰਾਨਾ ਹਰਕਤਾਂ ਦੀ ਵਜ੍ਹਾ ਤੋਂ ਸਿੰਮੀ ਦੀ ਸੱਸ ਤੇ ਬਹੁਤ ਹੀ ਜ਼ਿਆਦਾ ਗੁੱਸੇ ਨਾਲ ਚਿੱਲਾਉਣ ਲੱਗਾ। ਹੁਣ ਜਦੋਂ ਘਰ ਵਿੱਚ ਬਹੂ ਆ ਤਾਂ ਬੇਟੀ ਨੂੰ ਚਾਬੀ ਦੇਣ ਦਾ ਕੀ ਮਤਲਬ? ਮੇਰੇ ਤਾਂ ਤੇਰੀਆਂ ਅਕਲ ਭਰੀਆਂ ਗੱਲਾਂ ਕਦੀ ਸਮਝ ਵਿੱਚ ਹੀ ਨਹੀਂ ਆਉਂਦੀਆਂ। ਨਹੀਂ, ਮੈਂ ਸੋਚਦੀ ਸੀ ਕਿ ਸ਼ਾਇਦ ਸਿੰਮੀ ਇਹ ਜ਼ਿੰਮੇਵਾਰੀ ਨਾ ਸੰਭਾਲ ਪਾਏ, ਫਿਰ ਹਜੇ ਹੁਣੇ-ਹੁਣੇ ਉਹ ਬੇਗਾਨੇ ਘਰ ਤੋਂ ਆਈ ਆ। ਸਿੰਮੀ ਦੀ ਸੱਸ ਨੇ ਆਪਣੇ ਮਨ ਦੀ ਗੱਲ ਛੁਪਾ ਕੇ ਝੂਠ ਬੋਲਦੇ ਹੋਏ ਕਿਹਾ, ਤੂੰ ਇਹ ਕਿਉਂ ਨਹੀਂ ਕਹਿੰਦੀ ਕਿ ਤੂੰ ਜਾਣਬੁੱਝ ਕੇ ਸਿੰਮੀ ਨੂੰ ਚਾਬੀ ਨਹੀਂ ਦੇਣਾ ਚਾਹੁੰਦੀ ਸੀ? ਹਜੇ ਵੀ ਤੂੰ ਉਸ ਨੂੰ ਬੇਗਾਨਾ ਹੀ ਸਮਝ ਰਹੀ ਹੈ ਨਾ? ਤੁਸੀਂ ਔਰਤਾਂ ਵੀ ਆਪਣੀਆਂ ਨੂੰਹਾਂ ਨੂੰ ਇੰਨੀ ਆਸਾਨੀ ਨਾਲ ਘਰ ਦੀਆਂ ਜ਼ਿੰਮੇਵਾਰੀਆਂ ਨਹੀਂ ਸੌਂਪਣਾ ਚਾਹੁੰਦੀਆਂ। ਜਦੋਂ ਮਾਂ ਨੇ ਤੈਨੂੰ ਆਪਣੀ ਜ਼ਿੰਮੇਵਾਰੀ ਛੇਤੀ ਨਹੀਂ ਸੌਂਪੀ ਸੀ, ਉਦੋਂ ਤਾਂ ਬੜਾ ਝਗੜਦੀ ਸੀ ਤੂੰ। ਅੱਜ ਆਪਣੀ ਨੂੰਹ ਦੇ ਨਾਲ ਉਹੀ ਕੁਝ ਕਰਦੇ ਹੋਏ ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਉਂਦੀ? ਹੁਣ ਜਰਾ ਆਪਣੇ ਤੇਜ਼ ਤਰਾਰ ਦਿਮਾਗ ਤੋਂ ਇਹ ਸੋਚ ਕਿ ਜੇ ਚਾਬੀ ਕਿਸੇ ਗਲਤ ਹੱਥ ਲੱਗ ਗਈ ਤਾਂ ਕਿੰਨਾ ਬੁਰਾ ਹਸ਼ਰ ਹੋਵੇਗਾ, ਮੈਂ ਤਾਂ ਪੂਰੀ ਤਰ੍ਹਾਂ ਹੀ ਬਰਬਾਦ ਹੋ ਜਾਊਂਗਾ। ਸਿੰਮੀ ਦੇ ਸਹੁਰੇ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਸੀ। ਉਹ ਤਾਂ ਅੱਜ ਸੱਚਮੁੱਚ ਹੀ ਬਹੁਤ ਜ਼ਿਆਦਾ ਨਾਰਾਜ਼ ਸੀ। ਸਿੰਮੀ ਨੇ ਅੱਜ ਇੰਨੇ ਦਿਨਾਂ ਤੋਂ ਪਹਿਲੀ ਵਾਰ ਉਹਨਾਂ ਨੂੰ ਇੰਨਾ ਜ਼ਿਆਦਾ ਨਾਰਾਜ਼ ਵੇਖਿਆ ਸੀ। ਸਿੰਮੀ ਦੀ ਸੱਸ ਤਾਂ ਘਬਰਾ ਰਹੀ ਸੀ। ਉੱਥੇ ਹੀ ਖੜੀ ਸਿੰਮੀ ਤੇ ਰੂਹੀ ਵੀ ਉਹਨਾਂ ਦੇ ਗੁੱਸੇ ਤੋਂ ਡਰਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ ਤੇ ਸਿੰਮੀ ਦੀ ਸੱਸ ਤਾਂ ਸਿਰ ਝੁਕਾਏ ਚੁੱਪਚਾਪ ਖੜੀ ਆਪਣੇ ਪਤੀ ਦੀਆਂ ਗੱਲਾਂ ਸੁਣ ਰਹੀ ਸੀ। ਫਿਰ ਉਹ ਸਹੀ ਤਾਂ ਕਹਿ ਰਹੇ ਸੀ, ਅੱਜ ਉਹਨਾਂ ਦੀ ਚਤੁਰਾਈ ਉਹਨਾਂ ਨੂੰ ਹੀ ਮਹਿੰਗੀ ਪੈ ਗਈ। ਗਲਤੀ ਤਾਂ ਉਹਨਾਂ ਦੀ ਸੱਚਮੁੱਚ ਬਹੁਤ ਹੀ ਵੱਡੀ ਸੀ ਜੋ ਘਰ ਦੀ ਲక్ష్ਮੀ ਨੂੰ ਚਾਬੀ ਨਹੀਂ ਦਿੱਤੀ। ਪਰ ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਖੈਰ, ਸਿੰਮੀ ਦੇ ਸਹੁਰੇ ਨੇ ਸਮਝਦਾਰੀ ਤੋਂ ਕੰਮ ਲਿਆ ਤੇ ਉਸੇ ਵਕਤ ਚਾਬੀ ਤਾਲੇ ਵਾਲੇ ਨੂੰ ਬੁਲਾ ਕੇ ਲੋਕਰ ਦਾ ਤਾਲਾ ਤੁੜਵਾ ਦਿੱਤਾ ਤੇ ਵਿੱਚ ਫਿਰ ਤੋਂ ਦੂਜਾ ਨਵਾਂ ਤਾਲਾ ਲਗਵਾ ਲਿਆ। ਸਿੰਮੀ ਦੀ ਸੱਸ ਨੂੰ ਤਾਂ ਉਸ ਦੇ ਸਹੁਰੇ ਨੇ ਕਿਹਾ, ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਇਹ ਘਟਨਾ ਫਿਰ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਸਿੰਮੀ ਇਸ ਘਰ ਦੀ ਬਹੂ ਆ, ਤੇਰੇ ਕਿਤੇ ਜਾਣ ਤੋਂ ਪਿੱਛੋਂ ਇਹ ਨਿਭਾਉਣਾ ਉਸ ਦਾ ਕੰਮ ਆ, ਨਾ ਕਿ ਰੂਹੀ ਦਾ। ਅੱਗੇ ਤੋਂ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਨਾਲ ਖਿਆਲ ਰੱਖਣਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਸਿੰਮੀ ਦੇ ਸਹੁਰੇ ਨੇ ਸਿੰਮੀ ਦੀ ਸੱਸ ਨੂੰ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਕਿਹਾ ਤੇ ਸੱਚਾਈ ਤਾਂ ਇਹ ਵੀ ਸੀ ਕਿ ਸਿੰਮੀ ਦੀ ਸੱਸ ਖੁਦ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ, ਕਿਉਂਕਿ ਇਸ ਗੱਲ ਨੇ ਉਸ ਨੂੰ ਬਹੁਤ ਵੱਡੀ ਸਿੱਖਿਆ ਵੀ ਦਿੱਤੀ ਸੀ ਕਿ ਜੇ ਉਹਨਾਂ ਦੀ ਗਲਤੀ ਦੀ ਵਜ੍ਹਾ ਨਾਲ ਕੋਈ ਵੀ ਦੁਰਘਟਨਾ ਘਟ ਜਾਂਦੀ ਤਾਂ ਉਹ ਖੁਦ ਨੂੰ ਕਦੀ ਵੀ ਮਾਫ ਨਹੀਂ ਕਰ ਪਾਉਂਦੀ। ਪਰ ਉਹ ਇਸ ਘਟਨਾ ਤੋਂ ਕਾਫੀ ਸੁਚੇਤ ਹੋ ਗਈ ਤੇ ਹੁਣ ਤਾਂ ਉਹ ਜਦੋਂ ਵੀ ਕਿਤੇ ਜ਼ਰੂਰੀ ਕੰਮ ਲਈ ਘਰ ਤੋਂ ਬਾਹਰ ਜਾਂਦੀ ਤਾਂ ਚਾਬੀ ਸਿੰਮੀ ਨੂੰ ਹੀ ਸੌਂਪ ਕੇ ਜਾਂਦੀ। ਸਿੰਮੀ ਪੁੱਤ, ਮੈਂ ਕੰਮ ਤੋਂ ਬਾਹਰ ਜਾ ਰਹੀ ਹਾਂ, ਇਹ ਲੈ ਚਾਬੀ, ਹੁਣ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਉਣਾ, ਨਹੀਂ ਤਾਂ ਤੇਰਾ ਸਹੁਰਾ ਸਾਡੀ ਚੰਗੀ ਤਰ੍ਹਾਂ ਖਬਰ ਲਵੇਗਾ ਤੇ ਤੂੰ ਇਹ ਤਾਂ ਜਾਣਦੀ ਹੀ ਹੈ ਕਿ ਮੈਂ ਇਵੇਂ ਬਿਲਕੁਲ ਵੀ ਨਹੀਂ ਚਾਹੁੰਦੀ। ਸਿੰਮੀ ਦੀ ਸੱਸ ਮੁਸਕਰਾਉਂਦੇ ਹੋਏ ਕਹਿਣ ਲੱਗੀ ਤੇ ਸਿੰਮੀ ਨੂੰ ਤਾਂ ਬਸ ਇਹ ਸੋਚ ਕੇ ਸਹੀ ਲੱਗਦਾ ਕਿ ਸਮੇਂ ਦੇ ਨਾਲ ਹਰ ਗੱਲ ਠੀਕ ਹੋ ਜਾਂਦੀ ਆ।
ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਵੇਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕੱਲ੍ਹ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।